ਕਰਨ ਕਾਰਨ ਪ੍ਰਭ ਏਕ ਹੈ ਦੂਸਰ ਨਾਹੀ ਕੋਇ, ਨਾਨਕ ਤਿਸ ਬਲਿਹਾਰਨੇ ਜਲ ਥਲ ਮਹੀਅਲ ਸੋਇ। ਆਜੋ ਫਿਰ ਯਾਦ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ। ਸਭ ਨੂੰ ਪਤਾ ਕਿ ਕਰਨ ਕਰਾਉਣ ਵਾਲਾ ਉਹ ਆਪ ਹੀ ਆ, ਬਸ ਇਨਸਾਨਾਂ ਦੇ ਜ਼ਰੀਏ ਤਾਂ ਉਹ ਬਹਾਨੇ ਬਣਾਉਂਦਾ, ਕਰਨਾ ਉਹਨੇ ਹੀ ਆ ਸਭ ਕੁਛ। ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਦੇ ਉੱਤੇ ਕੁਦਰਤ ਕੁਛ ਜ਼ਿਆਦਾ ਹੀ ਮਿਹਰਬਾਨ ਹੋ ਰੱਖੀ ਆ। ਬਹੁਤ ਜ਼ਿਆਦਾ ਪਾਣੀ ਆ ਗਿਆ ਸੀ, ਹੁਣ ਕੁਛ ਹੱਦ ਤੱਕ ਘਟਿਆ, ਪਰ ਹਜੇ ਵੀ ਕੁਦਰਤ ਕੁਛ ਹੋਰ ਹੀ ਅੰਦਾਜ਼ੇ ਜਿਹੇ ਲਵਾਈ ਜਾਂਦੀ ਆ। ਜਿਵੇਂ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਬਾਰ ਬਰੋਲਾ ਥੱਲੋਂ ਪਾਣੀ ਚੱਕ ਕੇ ਉੱਪਰ ਬੱਦਲਾਂ 'ਚ ਨੂੰ ਲਿਜਾ ਰਿਹਾ। ਚਾਰੇ ਪਾਸੇ ਉਹਨੇ ਇੱਕ ਖਤਰੇ ਦਾ ਨਿਸ਼ਾਨ ਜਿਹਾ ਕ੍ਰੀਏਟ ਕੀਤਾ ਪਿਆ। ਪਤਾ ਨਹੀਂ ਉਹ ਅਕਾਲ ਪੁਰਖ ਦੀ ਕੀ ਮਰਜ਼ੀ ਆ। ਅਲੱਗ-ਅਲੱਗ ਤਰ੍ਹਾਂ ਦੇ ਸੰਕੇਤ ਮਿਲ ਰਹੇ ਨੇ। ਡਰ ਜਿਹਾ ਲੱਗੀ ਜਾਂਦਾ ਕਿ ਕੁਦਰਤ ਕੀ ਚਾਹ ਰਹੀ ਆ। ਕੁਦਰਤ ਇੰਨੀ ਨਾਰਾਜ਼ ਹੋ ਗਈ ਕਿ ਇੰਨਾ ਸਾਨੂੰ ਝੱਲਣਾ ਪੈ ਰਿਹਾ। ਜਗ੍ਹਾ ਜਗ੍ਹਾ ਤੋਂ ਕਈ ਤਰ੍ਹਾਂ ਦੀਆਂ ਇੱਦਾਂ ਦੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ ਕਿ ਪਤਾ ਨਹੀਂ ਕੀ ਹੋਣ ਵਾਲਾ। ਆਹ ਨਹਿਰ ਆ ਸਰਹਾਲੀ ਪਿੰਡ ਪਟਿਆਲੇ ਦੇ ਕੋਲ। ਇਹ ਕਹਿੰਦੇ ਘੱਗਰ ਵਾਲਾ ਬੰਨ੍ਹ ਟੁੱਟ ਗਿਆ। ਇਹਨੇ ਵੀ ਬੜਾ ਨੁਕਸਾਨ ਕਰਨਾ ਜੇ ਇਹਨੂੰ ਮੌਕੇ 'ਤੇ ਥੰਮ ਨਾ ਲੱਗਿਆ। ਪਰ ਉਹ ਕਰਨ ਕਰਾਉਣ ਵਾਲਾ ਆਪ ਹੀ ਵਾਹਿਗੁਰੂ ਆ। ਘਬਰਾਇਓ ਨਾ, ਉਹਦੇ ਹੁਕਮ 'ਚ ਰਹੋ, ਉਹਨੂੰ ਯਾਦ ਕਰਦੇ ਰਹੋ। ਬਸ ਉਹ ਆਪ ਹੀ ਕਰਨ ਵਾਲਾ ਸਭ ਕੁਛ, ਉਹ ਆਪ ਹੀ ਭੁਗਤਣ ਵਾਲਾ ਵੀ ਆ। ਆਹ ਕਿਸੇ ਪਿੰਡ ਦੀ ਵੀਡੀਓ ਸੀ ਜਿੱਥੇ ਇੱਕ ਅਨੋਖਾ ਜਿਹਾ ਛੱਲਾ ਦਿਖਾਈ ਦਿੱਤਾ ਗਿਆ। ਇਹ ਪਤਾ ਨਹੀਂ ਧੂੰਏਂ ਦਾ ਜਾਂ ਕਿਸ ਚੀਜ਼ ਦਾ ਬਣਿਆ ਹੋਇਆ, ਜਿਹਨੂੰ ਦੇਖ ਕੇ ਸਾਰੇ ਪਿੰਡ ਦੇ ਲੋਕ ਹੀ ਹੈਰਾਨ ਜਿਹੇ ਹੋਏ ਪਏ ਨੇ। ਇਹ ਕੁਦਰਤ ਦੇ ਸੰਕੇਤਾਂ ਨੂੰ ਦੇਖ ਕੇ ਨਾ ਬੜਾ ਅਚਰਜ ਜਿਹਾ ਹੋ ਰਿਹਾ। ਇੱਕ ਆਹ ਵੀਡੀਓ ਆਈ ਸੀ ਸਾਹਮਣੇ ਕਿ ਜਿੱਥੇ ਬਹੁਤ ਵੱਡੀ ਮਾਤਰਾ ਦੇ ਵਿੱਚ ਬਿਜਲੀ ਚਮਕ ਰਹੀ ਆ। ਇੱਦਾਂ ਦੇ ਸੰਕੇਤਾਂ ਨੂੰ ਦੇਖ ਕੇ ਥੋੜ੍ਹਾ ਜਿਹਾ ਡਰ ਤੇ ਲੱਗਦਾ ਹੀ ਆ। ਅਤੇ ਫਿਰ ਕੁਦਰਤ ਦੀਆਂ ਬਣਾਈਆਂ ਹੋਈਆਂ ਚੀਜ਼ਾਂ, ਇਹਨਾਂ ਜੀਵਾਂ ਨੂੰ ਦੇਖ ਕੇ ਵੀ ਇੱਦਾਂ ਲੱਗ ਰਿਹਾ ਕਿ ਇਹ ਕੁਦਰਤ ਸਾਡੇ ਤੋਂ ਨਾਰਾਜ਼ ਆ, ਜਾਂ ਇਹ ਸਾਡੇ ਪੰਛੀ ਜਿਹੜੇ ਹੈਗੇ ਨੇ, ਇਹ ਸਾਡੇ ਸੁੱਖ ਦੀ ਉਸ ਅੱਗੇ ਅਰਦਾਸ ਕਰ ਰਹੇ ਨੇ ਕਿ ਬਾਬਾ, ਹੇ ਅਕਾਲ ਪੁਰਖ, ਹੁਣ ਬਸ ਕਰ, ਬਖਸ਼ ਲੈ।
ਪਤਾ ਨਹੀਂ ਕੀ ਕੀ ਹੋਣ ਵਾਲਾ, ਕੀ ਕਰਨ ਵਾਲਾ ਉਹ ਅਕਾਲ ਪੁਰਖ ਵਾਹਿਗੁਰੂ, ਉਹਦੇ ਰੰਗ ਉਹੀ ਜਾਣਦਾ। ਸੋ ਵਾਹਿਗੁਰੂ ਜੋ ਵੀ ਕਰੂਗਾ ਵਧੀਆ ਕਰੂਗਾ। ਕੁਛ ਪੰਛੀਆਂ ਦੀਆਂ, ਕੁਛ ਕੁਦਰਤ ਜੋ ਵੀ ਉਸ ਅਕਾਲ ਪੁਰਖ ਵਾਹਿਗੁਰੂ ਨੇ ਬਣਾਈ ਆ, ਉਹ ਬੜੀ ਬੇਅੰਤ ਹੈ, ਉਹਦੇ ਭੇਤ ਉਹੀ ਜਾਣ ਸਕਦਾ। ਆਪਾਂ ਤਾਂ ਇਹੀ ਕਹਿ ਸਕਦੇ ਹਾਂ ਕਿ ਵਾਹਿਗੁਰੂ ਦਾ ਨਾਮ ਲਓ, ਸਭ ਦਾ ਭਲਾ ਕਰੋ। ਸਤਿ ਸ੍ਰੀ ਅਕਾਲ।